ਭਾਰਤ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਅੰਮ੍ਰਿਤਸਰ ਹੈਰੀਟੇਜ ਸਟਰੀਟ ਵਿਖੇ ਲਗਾਏ ਗਏ ਬੁੱਤ ਦੀ ਬੇਅਦਬੀ ਕਰਨ ਨੂੰ ਲੈ ਕੇ ਭਾਜਪਾ ਵੱਲੋਂ ਮੋਹਾਲੀ ਦੇ ਡਾਕਟਰ ਭੀਮ ਰਾਓ ਅੰਬੇਦਕਰ ਇੰਸਟੀਚਿਊਟ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਪੰਜਾਬ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ ਅਤੇ ਨਾਲ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਚੁੱਕੇ ਵੱਡੇ ਸਵਾਲੀਆ ਨਿਸ਼ਾਨ।
ਛੱਬੀ ਜਨਵਰੀ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਘਟਨਾ ਘਟੀ ਹੈ, ਜਿਹਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪੁਲਿਸ ਸਟੇਸ਼ਨ ਤੋਂ ਮਾਤਰ ਸੌ ਮੀਟਰ ਦੀ ਦੂਰੀ ਤੇ, ਉਹਦੇ ਰੋਸ ਦੇ ਵਿੱਚ ਬੀਜੇਪੀ ਪੰਜਾਬ ਪੂਰੇ ਪੰਜਾਬ 'ਚ ਔਰ ਜ਼ਿਲ੍ਹਾ ਮੋਹਾਲੀ ਦੇ ਸਾਰੀਆਂ ਵਿਧਾਨ ਸਭਾ ਵਿੱਚ ਮੌਨ ਰੱਖ ਕੇ ਧਰਨਾ ਦੇ ਰਹੇ ਦੇ ਰਹੀ ਹੈ। ਔਰ ਇਹ ਧਰਨਾ ਅਸੀਂ ਗਿਆਰਾਂ ਵਜੇ ਸ਼ੁਰੂ ਕੀਤਾ ਸੀ, ਜਿਹੜਾ ਹੁਣ ਖਤਮ ਹੋਇਆ। ਅਸੀਂ ਸਰਕਾਰ ਨੂੰ ਸੁੱਤੀ ਹੋਈ ਕੁੰਭਕਰਨੀ ਨੀਂਦ ਤੋਂ ਜਗਾਉਣ ਵਾਸਤੇ ਧਰਨਾ ਰੱਖਿਆ ਔਰ ਸਰਕਾਰ ਨੂੰ ਇਹ ਦੱਸਿਆ ਕਿ ਸਾਡੇ ਵਾਂਗ ਪੰਜਾਬ ਦੇ ਲੋਕ ਮੌਨ ਜ਼ਰੂਰ ਨੇ, ਪਰ ਜਿਹੜੀਆਂ ਤੁਸੀਂ ਮੋਮੋ ਠੱਗਣੀਆਂ ਕਰ ਰਹੇ ਹੋ, ਉਹਨਾਂ ਤੋਂ ਭਲੀ ਭਾਂਤੀ ਉਹਨਾਂ ਨੂੰ ਤੁਹਾਡੇ ਤੁਹਾਡੇ ਬਾਰੇ ਪਤਾ ਹੈ ਔਰ ਇਸ ਕਰਕੇ ਤੁਸੀਂ ਇਹ ਜਿਹੜੇ ਹਾਲਾਤ ਹੈ ਜਲਦੀ ਤੋਂ ਜਲਦੀ ਠੀਕ ਕਰੋ, ਵਰਨਾ ਜਿਹੜੀ ਸਰਕਾਰ ਤੁਹਾਨੂੰ ਅਰਸ਼ ਤੇ ਲੈ ਕੇ ਜਾ ਸਕਦੀ ਹੈ, ਜਿਹੜੇ ਲੋਕ ਤੁਹਾਨੂੰ ਅਰਸ਼ ਤੇ ਲੈ ਕੇ ਜਾ ਸਕਦੇ ਨੇ, ਉਹ ਤੁਹਾਨੂੰ ਫਰਸ਼ ਤੇ ਲਿਆਉਣ ਲੱਗੇ ਦੋ ਮਿੰਟ ਨਹੀਂ ਲਾਉਣਗੇ।
ਹਮ ਦੇਖੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਆਏ ਦਿਨ ਹੀ ਗੋਲੀਆਂ ਚੱਲਣੀ, ਚਾਕੂ ਛੁਰੀ, ਇਹੋ ਜਿਹਾ ਕਦੇ ਆਮੀ ਨਸ਼ਾ ਵੀ ਨਹੀਂ ਰੁਕਿਆ।
ਇਹ ਮੋਮੋ ਠੱਗ ਇਹ ਮੋਮੋ ਠੱਗਣੇ ਵਾਲੀ ਸਰਕਾਰ ਹੈ ਜੀ। ਇਹ ਇਹਨਾਂ ਨੇ ਲੋਕਾਂ ਨੂੰ ਭ੍ਰਮਿਤ ਕਰਕੇ ਆਪਣੀ ਸਰਕਾਰ ਬਣਾਈ ਔਰ ਜਿਹੜੇ ਆਮ ਆਦਮੀ ਦੀ ਨਾਂ ਲੈ ਕੇ ਸਰਕਾਰ ਲੋਕਾਂ ਨੂੰ ਠੱਗ ਕੇ ਇਹਨਾਂ ਨੇ ਬਣਾਈ, ਇਹ ਭੁੱਲ ਗਏ ਕਿ ਪੰਜਾਬ ਦੇ ਲੋਕ ਭੋਲੇ ਜ਼ਰੂਰ ਨੇ, ਮੂਰਖ ਨਹੀਂ ਹੈ। ਉਹਨਾਂ ਨੇ ਤੁਹਾਡੀ ਗੱਲ ਤੇ ਵਿਸ਼ਵਾਸ ਕੀਤਾ, ਤੁਹਾਨੂੰ ਮੌਕਾ ਦਿੱਤਾ, ਪਰ ਜੋ ਤੁਸੀਂ ਪੰਜਾਬ ਦੇ ਹਾਲਾਤ ਕੀਤੇ ਨੇ, ਅੱਜ ਪੰਜਾਬ ਦੇਸ਼ ਦੇ ਵਿੱਚ ਕਿਤੇ ਦੁਨੀਆ ਵਿੱਚ ਇੱਕ ਨੰਬਰ ਤੇ ਜਿਹੜਾ ਸੂਬਾ ਹੁੰਦਾ ਸੀ ਦੇਸ਼ ਦੁਨੀਆ ਵਿੱਚ, ਅੱਜ ਉਹ ਬਾਈਵੇਂ ਨੰਬਰ ਤੇ ਪਹੁੰਚਿਆ ਹੋਇਆ। ਔਰ ਪੰਜਾਬ ਦੇ ਵਿੱਚ ਇੱਥੋਂ ਦਾ ਜਿਹੜਾ ਯੁਵਾ ਸ਼ਕਤੀ ਹੈ, ਉਹ ਪੰਜਾਬ ਛੱਡ ਛੱਡ ਬਾਹਰ ਨੂੰ ਭੱਜੀ ਜਾਂਦੇ ਨੇ, ਬਾਹਰਲੀਆਂ ਸਟੇਟਾਂ 'ਚ ਜਾ ਰਹੇ ਨੇ, ਬਾਹਰਲੇ ਦੇਸ਼ ਦੇਸ਼ਾਂ ਵਿੱਚ ਜਾ ਰਹੇ ਨੇ। ਵਜ੍ਹਾ ਕੀ ਹੈ ਕਿ ਇੱਥੇ ਮੌਕਾ ਨਹੀਂ ਹੈਗਾ ਔਰ ਨਸ਼ਾ ਜਿਹੜਾ ਹੈ ਦਸ ਗੁਣਾ ਵੱਧ ਵੱਧ ਗਿਆ। ਹਰ ਸਰਕਾਰੀ ਅਦਾਰਾ ਸੜਕਾਂ ਤੇ ਆ, ਹਰ ਵਿਅਕਤੀ ਪ੍ਰੋਟੈਸਟ ਕਰ ਰਿਹਾ। ਸੋ ਇਹ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਘਾਣ ਕੀਤਾ, ਜਿਸ ਤਰੀਕੇ ਦਾ ਪੰਜਾਬ ਦਾ ਨੁਕਸਾਨ ਕੀਤਾ, ਜਿੱਦਣ ਸਰਕਾਰ ਸੱਤਾ 'ਚ ਆਏ ਸੀ ਜਿੰਨਾ ਕਰਜ਼ਾ ਉਸ ਵੇਲੇ ਪੰਜਾਬ ਤੇ ਸੀ, ਉਸ ਤੋਂ ਦੂਣਾ ਕਰਜ਼ਾ ਇਹਨਾਂ ਨੇ ਤਿੰਨਾਂ ਸਾਲਾਂ 'ਚ ਕਰਤਾ। ਸੋ ਪੰਜਾਬ ਦੇ ਲੋਕ ਦੁਖੀ ਨੇ। ਅਸੀਂ ਸਰਕਾਰ ਨੂੰ ਫੇਰ ਇੱਕ ਸ਼ਾਂਤੀਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਕੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਕਿੰਨੇ ਮਜ਼ਾਕ ਦੀ ਗੱਲ ਹੈ, ਅਮਨ ਦਾ ਜਿਹੜਾ ਡਰ ਹੈ ਲੋਕਾਂ, ਜਿਹੜੇ ਸ਼ਰਾਰਤੀ ਤੱਤਵ ਹੈ, ਉਹਨਾਂ ਦੇ ਮਨ ਚੋਂ ਕਿੱਦਾਂ ਉਤਰਿਆ ਕਿ ਪੁਲਿਸ ਸਟੇਸ਼ਨ ਤੋਂ ਸੌ ਮੀਟਰ ਦੀ ਦੂਰੀ ਤੇ ਕੋਈ ਬੰਦਾ ਇੰਨੀ ਜੁਰਤ ਕਰ ਸਕਦਾ ਕਿ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰੇ।
ਔਰ ਉਹ ਵੀ ਛੱਬੀ ਜਨਵਰੀ ਨੂੰ। ਸੋ ਇਹ ਦਰਸਾਉਂਦਾ ਹੈ ਕਿ ਇਹ ਇੱਕ ਆਪਣੇ ਆਪ 'ਚ ਇੱਕ ਇਕੱਲੀ ਘਟਨਾ ਨਹੀਂ ਹੈ, ਇਹ ਸੀਰੀਜ਼ ਆਫ ਇਨਸੀਡੈਂਟਸ ਹੈ ਜਿਹੜੀਆਂ ਦਰਸਾਉਂਦੇ ਨੇ ਪੰਜਾਬ 'ਚ ਇਸ ਵੇਲੇ ਕਾਨੂੰਨ ਦੀ ਸਥਿਤੀ ਦਾ ਕੀ ਹਾਲ ਹੈ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।